ਐਕਸੀਡੈਂਟਲੀ car ਵਾਲੇ ਨੇ ਪਿੱਛੋਂ ਆ ਕੇ car ਮਾਰੀ ਏ ਤੇ ਜਨਾਨੀ ਪੁਲ ਤੋਂ ਥੱਲੇ 7 ਫੁੱਟ ਉਛਲ ਕੇ ਪੁਲ ਤੋਂ ਥੱਲੇ ਗਈ ਏ ਤੇ ਬੱਚੇ ਦੀ ਜਿਹੜੀ ਲੱਤ ਏ, ਉਹਦੀਆਂ ਨਾੜਾਂ ਬਾਹਰ ਆ ਚੁੱਕੀਆਂ ਬਿਲਕੁਲ।
ਜਨਾਨੀ ਥੱਲੇ ਡਿੱਗੀ। ਗੋਡੇ ਦੇ।
ਗੋਡੇ ਦੀਆਂ ਉਹਦੀਆਂ ਨਾੜਾਂ ਬਿਲਕੁਲ ਜਿਹੜੀਆਂ ਨੇ ਨਾ, ਉਹ ਫ੍ਰੈਕਚਰ ਹੋ ਚੁੱਕੀ ਉਹਦੀ ਲੱਤ।
ਤੇ ਗੱਡੀ 'ਚ ਕਿੰਨੇ ਜਾਣੇ ਸੀ?
ਗੱਡੀ ਦੇ ਵੀ ਮੇਰੇ ਖਿਆਲ ਦੋ ਤੋਂ ਤਿੰਨ ਜਾਣੇ ਹੈਗੇ ਸੀ।
ਤੇ ਡਰਿੰਕ ਡਰੁੰਕ ਵੀ?
ਹਾਂ ਜੀ, ਡਰਿੰਕ ਵੀ ਆ ਗੱਡੀ ਦੇ ਵਿੱਚ, ਡਰਿੰਕ ਵੀ ਆ ਜੀ, ਸਭ ਕੁਝ ਹੈ ਗੱਡੀ ਦੇ ਵਿੱਚ, ਡਰਿੰਕ ਵੀ ਪਈ ਹੋਈ ਹੈ, ਹਰ ਇੱਕ ਚੀਜ਼ ਆ ਗੱਡੀ ਦੇ ਵਿੱਚ, ਗਲਾਸ ਵੀ ਪਏ ਹੋਏ ਆ, ਉਹਨਾਂ ਦੀ ਕੋਲਡ ਡਰਿੰਕ ਵੀ ਪਈ ਹੋਈ ਹੈ।
ਠੀਕ ਹੈ, ਠੀਕ ਹੈ।
ਸਰ, ਪੁਲਿਸ ਹਾਲੇ ਤੱਕ ਨਹੀਂ ਆ ਰਹੀ। ਅਸੀਂ ਕੰਟਰੋਲ ਰੂਮ ਤੇ ਫੋਨ ਵੀ ਕੀਤਾ 100 ਨੰਬਰ ਤੇ, ਕਹਿੰਦੇ ਤੁਹਾਡੇ ਕੋਲ 10 ਮਿੰਟ, ਪੌਣਾ ਘੰਟਾ ਹੋ ਗਿਆ, ਸਾਹਮਣੇ ਇਸਲਾਮਾਬਾਦ ਥਾਣਾ ਹੈ, ਹਾਲੇ ਤੱਕ ਕੋਈ ਨਹੀਂ ਆ ਰਿਹਾ।
ਤਾਂ ਇੱਕ ਜ਼ਬਰਦਸਤ ਹਾਦਸਾ ਹੋਇਆ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਕਿ ਇੱਕ ਐਕਟਿਵਾ ਸਵਾਰ ਮੁੰਡਾ ਕੁੜੀ ਆਪਣੇ ਘਰ ਵਾਪਸ ਜਾ ਰਹੇ ਹੁੰਦੇ ਨੇ। ਅਗੇਨ ਕਰੂੰਗੀ ਦੁਬਾਰਾ। ਤੇ ਇੱਕ ਜ਼ਬਰਦਸਤ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਐਕਟਿਵਾ ਤੇ ਸਵਾਰ ਹੋ ਕੇ ਇੱਕ ਮੁੰਡਾ ਕੁੜੀ flyover ਤੋਂ ਲੰਘ ਰਹੇ ਹੁੰਦੇ ਨੇ, ਪਰ ਪਿੱਛੋਂ ਦੀ ਇੱਕ ਤੇਜ਼ ਰਫ਼ਤਾਰ ਗੱਡੀ ਉਹਨਾਂ ਨੂੰ ਇੰਨੀ ਜ਼ਬਰਦਸਤ ਟੱਕਰ ਮਾਰਦੀ ਹੈ ਕਿ ਸਿੱਧਾ ਜਿਹੜੇ ਐਕਟਿਵਾ ਸਵਾਰ ਮੁੰਡਾ ਕੁੜੀ ਹੁੰਦੇ ਨੇ, flyover ਤੋਂ ਹੇਠਾਂ ਡਿੱਗ ਜਾਂਦੇ ਨੇ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਜੋ ਤਸਵੀਰਾਂ ਸਨ, ਜੋ ਉਹ ਦ੍ਰਿਸ਼ ਸੀ, ਉਹ ਇੰਨਾ ਕੁ ਜ਼ਿਆਦਾ ਡਰ ਪੈਦਾ ਕਰਨ ਵਾਲਾ ਸੀ, ਦਹਿਸ਼ਤ ਪੈਦਾ ਕਰਨ ਵਾਲਾ ਸੀ। ਐਦਾਂ ਲੱਗ ਰਿਹਾ ਸੀ ਜਿਵੇਂ ਕਿ ਜੋ ਗੱਡੀ ਚਾਲਕ ਸੀ, ਉਹਨਾਂ ਨੇ ਸਿੱਟ ਕੇ ਵਗਾ ਕੇ ਜੋ ਹੈ ਥੱਲੇ ਸੁੱਟਿਆ ਹੋਵੇ flyover ਤੋਂ ਮੁੰਡਾ ਕੁੜੀ ਨੂੰ। ਦੱਸਿਆ ਜਾ ਰਿਹਾ ਮੁੰਡਾ ਕੁੜੀ ਜੋ ਸਨ ਭੈਣ ਭਰਾ ਨੇ ਤੇ ਨਾਲ ਹੀ ਉਹ ਆਪਣੇ ਘਰ ਵਾਪਸ ਜਾ ਰਹੇ ਸਨ ਬੀਤੀ ਰਾਤ, ਜਦੋਂ ਉਹਨਾਂ ਦੇ ਨਾਲ ਇਹ ਜ਼ਬਰਦਸਤ ਹਾਦਸਾ ਵਾਪਰਿਆ। ਉੱਥੇ ਹੀ ਜ਼ੈਨ ਗੱਡੀ ਵੱਲੋਂ ਜੋ ਹੈ ਉਹਨਾਂ ਨੂੰ ਟੱਕਰ ਮਾਰੀ ਗਈ ਤੇ ਜੋ ਗੱਡੀ ਚਾਲਕ ਸੀ ਮੌਕੇ ਤੋਂ ਫਰਾਰ ਹੋ ਗਿਆ। ਨਾਲ ਹੀ ਦੱਸਿਆ ਜਾ ਰਿਹਾ ਕਿ ਉਸ ਗੱਡੀ ਚਾਲਕ ਨੇ ਦਾਰੂ ਪੀਤੀ ਹੋਈ ਸੀ, ਕਿਉਂਕਿ ਗੱਡੀ ਦੇ ਵਿੱਚੋਂ ਦਾਰੂ ਦੀ ਬੋਤਲ ਵੀ ਮਿਲੀ ਹੈ। ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਇਸ ਗੱਡੀ ਦੇ ਨਾਲ ਜੋ ਹੈ ਐਕਸੀਡੈਂਟ ਹੋਇਆ ਸੀ। ਉੱਥੇ ਹੀ ਮੌਕੇ ਤੇ ਮੌਜੂਦ ਜਿਹੜੇ ਲੋਕ ਨੇ, ਉਹ ਫਟਾਫਟ ਜਿਹੜੇ ਭੈਣ ਭਰਾ ਹੁੰਦੇ ਨੇ ਉਹਨਾਂ ਨੂੰ ਹਸਪਤਾਲ ਲੈ ਕੇ ਜਾਂਦੇ ਨੇ ਤੇ ਇਹ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ, ਉਹਨਾਂ ਦੀ ਹਾਲਤ ਬੇਹੱਦ ਨਾਜ਼ੁਕ ਹੈ। ਤਾਂ ਵਾਰ-ਵਾਰ ਜੋ ਕਿਹਾ ਜਾਂਦਾ ਹੈ ਕਿ ਸ਼ਰਾਬ ਪੀ ਕੇ ਗੱਡੀ ਨਾ ਚਲਾਓ, don't mix drinking and driving, ਫਿਰ ਵੀ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਆਪਣੇ ਆਪ ਨੂੰ ਕਿਉਂ ਕੰਟਰੋਲ ਨਹੀਂ ਕਰ ਪਾਉਂਦੇ? ਕਿਉਂ ਲੋਕ ਵਾਰ-ਵਾਰ ਅਜਿਹੀਆਂ ਹਰਕਤਾਂ ਕਰਦੇ ਨੇ, ਆਪਣੀ ਜਾਨ ਨੂੰ ਜੋਖਮ 'ਚ ਪਾਉਂਦੇ ਨੇ, ਨਾਲ ਹੀ ਐਦਾਂ ਦੂਸਰੇ ਲੋਕਾਂ ਦੀਆਂ ਜਾਨਾਂ ਨੂੰ ਜੋਖਮ ਵਿੱਚ ਵੀ ਪਾਉਂਦੇ ਨੇ? ਉੱਥੇ ਹੀ ਸੋਚੋ ਕਿ ਇਹਨਾਂ ਦੇ ਮਾਪਿਓ ਉੱਤੇ ਕੀ ਬੀਤ ਰਹੀ ਹੋਏਗੀ। ਦੋਹੇ ਮੁੰਡੇ ਕੁੜੀਆਂ ਦਾ ਘਰੇ ਵਿਚਾਰੇ ਇੰਤਜ਼ਾਰ ਕਰ ਰਹੇ ਹੋਣੇ ਆ, ਪਰ ਕੀ ਪਤਾ ਸੀ ਉਹਨਾਂ ਨੂੰ ਕਿ ਉਹਨਾਂ ਨੂੰ ਐਦਾਂ ਦੀ ਜੋ ਖਬਰ ਹੈ, ਮੰਦਭਾਗੀ ਖਬਰ ਸੁਣਨ ਨੂੰ ਮਿਲੇਗੀ। ਉੱਥੇ ਹੀ ਇਹ ਵੀ ਦੱਸਿਆ ਜਾ ਰਿਹਾ ਕਿ ਪੁਲਿਸ ਵੱਲੋਂ ਲਗਾਤਾਰ ਜੋ ਹੈ ਜ਼ੈਨ ਚਾਲਕ ਦੀ ਭਾਲ ਕੀਤੀ ਜਾ ਰਹੀ ਹੈ ਤੇ ਨਾਲ ਹੀ ਇਹ ਵੀ ਦੱਸਿਆ ਜਾ ਰਿਹਾ ਕਿ ਪੁਲਿਸ ਨੂੰ ਜੋ ਹੈ ਕਿਸੇ ਮੌਕੇ ਤੇ ਮੌਜੂਦ ਬੰਦੇ ਵੱਲੋਂ ਕਾਲ ਕੀਤੀ ਜਾਂਦੀ ਹੈ 112 ਨੰਬਰ ਤੇ, ਉਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ। ਫਿਲਹਾਲ ਪੁੱਛ ਪੜਤਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਵਧੀਆ ਨਾਈਸ ਮੁੰਡਾ ਸੀ।
ਕੀ ਨਾਮ ਹੈ ਮੁੰਡੇ ਦਾ ਪਤਾ?
ਕ੍ਰਿਸ਼ਨਾ ਨਾਮ ਹੈਗਾ, ਕ੍ਰਿਸ਼ਨਾ।
ਅੱਛਾ ਜੀ, ਕਿੱਥੇ ਹਾਦਸਾ ਕਿੱਥੇ ਹੋਇਆ ਜੀ ਇਹ ਵਾਲਾ?
ਇਹ ਇੱਥੇ ਹੀ ਆਇਆ, ਸਾਨੂੰ ਫੋਨ ਆਇਆ ਤੇ ਵੱਡੇ ਬ੍ਰਦਰ ਦਾ। ਮੈਂ ਰਣਜੀਤ ਉਹਨੇ ਬੈਠਾ ਆਇਆ ਆਪਣੇ ਦੋਸਤਾਂ ਨਾਲ ਪਾਰਟੀ ਵਗੈਰਾ ਕਰਨ, ਸਾਨੂੰ ਫੋਨ ਆਇਆ ਕਿ ਇੱਥੇ ਐਕਸੀਡੈਂਟ ਹੋ ਗਿਆ, ਮੈਂ ਤਾਂ ਆਇਆ ਵਾਂ। ਹੁਣ ਤੇ ਮੈਨੂੰ ਪਤਾ ਲੱਗਿਆ ਕਿਹੜਾ ਹੈਗਾ।
ਉਹ ਕਾਹਦੇ ਤੇ ਸੀ ਜੀ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਤੁਹਾਡੇ ਫਰੈਂਡ ਨੇ ਜੋ?
ਹਾਂ, ਮੇਰੇ ਜਿਮ ਆਂਦੇ, ਐਕਸਲ ਆਂਦਾ ਵਾ ਦੋ ਟਾਈਮ ਮੁੰਡਾ।
ਨਹੀਂ ਨਹੀਂ, ਉਹ ਕਾਹਦੇ ਤੇ ਸੀ?
ਹਾਂਜੀ, ਨਹੀਂ, ਐਕਟਿਵਾ ਤੇ ਗਏ ਸੀ ਉਹ।
car ਤੇ ਹੀ, ਐਕਟਿਵਾ ਤੇ? ਉਹ ਐਕਟਿਵਾ ਤੇ।
ਹਾਂਜੀ, ਕੱਲਾ ਹੀ ਇੱਕ ਉਹਦੀ ਭੈਣ ਸਿਸਟਰ ਹੈਗੀ, ਕਹਿੰਦੇ ਡਿੱਗੀ ਥੱਲੇ।
ਇਕੱਲੇ ਸੀਗੇ ਕਿ
ਮੈਨੂੰ ਵੀ ਜ਼ਿਆਦਾ ਕਨਫਰਮ ਨਹੀਂ ਗਾ ਵੀ, ਸਾਨੂੰ ਫੋਨ ਆਇਆ, ਆਪਾਂ ਤਾਂ ਆਏ ਆ।
ਸਾਨੂੰ ਵੀ ਫੋਨ ਹੀ ਆਇਆ ਸਰ, ਤਾਂ ਹੀ ਆਏ ਆ।
ਬਾਕੀ ਸਾਨੂੰ ਜਿਹੜਾ ਬੰਦਾ ਗੱਡੀ ਵਾਲਾ ਹੈਗਾ ਨਾ, ਜਿਹਦੀ ਗਲਤੀ ਹੈਗੀ ਆ, ਸਾਨੂੰ ਇਹ ਮਿਲਣ ਨਹੀਂ ਦਿਆ ਵੀ। ਬਾਕੀ ਆਪਾਂ ਉਹਦੇ ਪਰਿਵਾਰ ਆਉਂਦਾ, ਆਪਾਂ ਗੱਲ ਕਰਦੇ ਆ।
ਉਦਾਂ ਗੱਲਬਾਤ ਹੋਈ ਪਰ ਕੁੜੀ ਠੀਕ?
ਅਸੀਂ ਤੇ ਆਏ ਆ ਮਹਾਰਾਜ ਹਲੇ।
ਨਾ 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 ਨਾ, ਸਾਨੂੰ ਸਿਰਫ ਜਸਟ ਫੋਨ ਹੀ ਆਇਆ ਵਾ। ਆਪਾਂ ਰਣਜੀਤ ਉਹਨੇ ਬੈਠੇ ਆ, ਪਾਰਟੀ ਵਗੈਰਾ ਕਰਨੇ ਆ। ਸਾਡੇ ਲੜਕੇ ਜਿਹੜੇ ਦੋਵੇਂ ਹੈਗੇ ਨਾ, ਆਪਣੇ ਜਿਮ ਆਉਂਦੇ ਆ, ਆਪਣਾ ਜਿਮ ਹੈਗਾ ਵਾ, ਬੜੇ ਨਾਈਸ ਮੁੰਡੇ ਹੈਗੇ ਆ, ਕਿਸੇ ਨਾਲ ਕੋਈ ਲੜਾਈ ਝਗੜਾ, ਬੜਾ ਵਧੀਆ ਬੰਦੇ ਹੈਗੇ ਆ। ਤੇ
ਪੁਲਿਸ ਕਿੰਨੀ ਦੇਰ ਬਾਅਦ ਆਈ ਹੈ, ਕੋਈ ਪਤਾ ਤੁਹਾਨੂੰ?
ਮੈਨੂੰ ਭਾਜੀ, ਮੈਂ ਤੇ ਹੁਣ ਆਪ ਆਇਆ ਵਾਂ, ਐਵੇਂ ਕਵਾਂ ਤੇ ਅਸੀਂ ਹੁਣੇ ਆਏ ਆ।
ਅਸੀਂ ਤੇ ਆਪ ਹੁਣੇ ਆਏ ਆ। ਹੁਣੇ ਆਏ, ਤੁਸੀਂ ਇੱਕੋ ਗੱਲ ਹੀ ਪੁੱਛੀ ਜਾਂਦੇ ਜੀ ਬਾਰ ਬਾਰ।
ਸਾਨੂੰ ਹੁਣ ਪਤਾ ਲੱਗੇਗਾ, ਫਿਰ ਆਪਾਂ ਕੋਈ ਕਾਰਵਾਈ ਕਰਾਂਗੇ, ਕਿਹੜਾ ਬੰਦਾ ਗਲਤ ਹੈ, ਕਿਹੜਾ ਨਹੀਂ ਆ।
ਤੇ ਜਿਨ੍ਹਾਂ ਦਾ ਐਕਸੀਡੈਂਟ ਹੈ, ਉਹ ਕਿਹੜੀ ਜਗ੍ਹਾ ਰਹਿੰਦੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਵਾ?
ਇਹ ਇਸਲਾਮਾਬਾਦ ਰਹਿੰਦੇ ਆ, ਰਾਮਨਗਰ ਕਲੋਨੀ ਜਿਮ ਹੈਗਾ ਵਾ, ਉੱਥੇ ਐਕਸਲ ਆਉਂਦੇ ਆ।
ਸਲਾਮਾਬਾਦ ਰਹਿੰਦੇ।
ਤੇ ਮੈਨੂੰ ਹੁਣੇ ਫੋਨ ਆਇਆ, ਬਾਕੀ ਜਿਹੜਾ ਗਲਤ ਹੋਏਗਾ ਆਪਾਂ ਦੇਖਦੇ ਆ ਕੀ ਕਾਰਵਾਈ ਹੈਗੀ, ਠੀਕ ਹੈ।
ਜੀ ਕਹਿੰਦੇ ਆ ਕਿ ਮੁੰਡੇ ਇੱਧਰੋਂ ਆ ਰਹੇ ਸੀ ਖਾਲਸਾ ਕਾਲਜ ਵੱਲੋਂ ਤੇ ਨਸ਼ੇ ਵਿੱਚ ਹੈਗੇ ਸੀ ਤੇ ਉਹ ਆਪਣੀ ਸਿੱਧੀ ਸਾਈਡ ਤੇ ਆ ਰਹੇ ਸੀ ਤੇ ਨਸ਼ੇ ਵਿੱਚ ਹੈਗੇ ਤੇ ਉਹ ਸਿੱਧਾ ਉਹਨਾਂ ਨੇ ਵਿੱਚ ਆ ਕੇ ਮਾਰਤੀ ਆ। ਤੇ ਆਪਾਂ ਪੁਲ ਦੇ ਥੱਲੇ ਸੈਰ ਕਰ ਰਹੇ ਸੀ ਤੇ ਜਦੋਂ ਦੇਖਿਆ ਵਾ ਕਿ ਹਾਦਸੇ ਦੀ, ਤੇ ਅਸੀਂ ਤੁਰੰਤ ਪੌੜੀਆਂ ਚੜ੍ਹ ਕੇ ਉੱਤੇ ਆਏ ਆ।
ਲੇਡੀ ਥੱਲੇ ਡਿੱਗ ਪਈ ਸੀ?
ਹਾਂਜੀ, ਪੁਲ ਦੇ ਥੱਲੇ ਨੀਚੇ ਡਿੱਗ ਗਏ। ਕਹਿੰਦੇ ਕਿ ਸੀਰੀਅਸ ਹੈਗੇ ਆ, ਅਮਨਦੀਪ ਹਸਪੀਟਲ ਲੈ ਕੇ ਗਏ ਹੋਏ ਨੇ ਉਹਨਾਂ ਨੂੰ।
ਤੇ ਉਹ ਜਦੋਂ ਤੁਸੀਂ ਇੱਥੇ ਪਹੁੰਚੇ ਫਿਰ ਕਿੱਦਾਂ ਦੇ ਹਾਲਾਤ ਸੀਗੇ ਇੱਥੇ ਜੀ?
ਜੀ ਕਹਿੰਦੇ ਆ ਕਿ ਲੇਡੀਜ਼ ਵੀ ਸੀਰੀਅਸ ਆ ਤੇ ਉਹਨਾਂ ਦੇ ਜਿਹੜੇ ਨਾਲ ਸੀ ਉਹ ਵੀ ਸੀਰੀਅਸ ਹੈਗੇ ਆ। ਹਾਂਜੀ।
ਤੇ ਲੇਡੀ ਦੀ ਏਜ ਦੇਖੀ, ਕਿੰਨੀ ਕੁ ਏਜ ਦੀ ਲੱਗਦੀ ਸੀ ਲੇਡੀ?
ਜੀ ਨਹੀਂ, ਉਸ ਤੋਂ ਪਹਿਲੇ ਹੀ ਅਸੀਂ ਜਦੋਂ ਆਪਾਂ ਆਏ ਆ ਤਾਂ ਉਸ ਤੋਂ ਪਹਿਲੇ ਉਹਨਾਂ ਨੂੰ ਲੈ ਚੁੱਕੇ ਹੋਏ ਸੀ ਹਸਪੀਟਲ।
ਹਾਂਜੀ ਭਾਜੀ, ਮਿਲ ਗਈ ਜਾਣਕਾਰੀ? ਸਰ ਥੋੜ੍ਹੀ ਜਾਣਕਾਰੀ ਦੇ ਦਿਓ ਕਿ ਨਹੀਂ, ਦੱਸ ਦਿਓ ਨਾ ਜੀ, ਐਕਸੀਡੈਂਟ ਕਿਹਦੇ ਕਿਹਦੇ ਵਿੱਚ ਹੋਇਆ।
ਉਹ ਅਸੀਂ ਜਾਣਕਾਰੀ ਲੈਣ ਡਏ ਆ, ਦੱਸਦੇ ਤੁਹਾਨੂੰ।
ਦੇਖੋ ਅਸੀਂ ਤੁਸੀਂ ਤੇ ਜਾਣਕਾਰੀ ਤੇ ਲੈ ਹੀ ਲਿੱਤੀ ਹੈ ਜੀ, ਥੋੜ੍ਹੀ ਜਿਹੀ ਦੱਸ ਦਿਓ।
ਕਿਹਦੇ ਕੋਲ ਲਈ ਅਸੀਂ ਜਾਣਕਾਰੀ?
ਹਾਂਜੀ ਹਾਂਜੀ।
ਅਸੀਂ ਤੇ ਮੌਕਾ ਵੇਖਿਆ ਜੇ, ਦੱਸਦੇ ਆ ਜੋ ਕੁਝ ਹੋਊਗਾ ਤੁਹਾਡੇ ਸਾਹਮਣੇ ਹੋਣਾ।
ਮੌਕੇ ਦੇ ਵਿੱਚ ਕੀ ਸਰ ਸਾਹਮਣੇ ਆਇਆ ਜੀ?
ਸਾਹਮਣੇ ਵੇਖੋ, ਆ ਤੁਹਾਡੇ ਸਾਹਮਣੇ ਗੱਡੀ ਤੁਸੀਂ ਵੇਂਦੇ ਵਕੀਲ, ਜੋ ਵੀ
ਹਾਂਜੀ।
ਸਰ, ਗੱਡੀ ਦੇ ਵਿੱਚੋਂ ਕੋਈ
ਜੋ ਇੰਸੀਡੈਂਟ ਹੋਇਆ ਸਾਹਮਣੇ ਆਇਆ, ਜੋ ਵੀ ਹੋਊਗਾ ਤੁਹਾਡੇ ਸਾਹਮਣੇ।
ਗੱਡੀ ਦੇ ਵਿੱਚੋਂ ਕੁਝ ਬਰਾਮਦ ਹੋਇਆ ਜੀ? ਕੋਈ ਸ਼ਰਾਬ ਦੀ ਬੋਤਲ, ਕਹਿੰਦੇ ਸ਼ਰਾਬ ਸ਼ਰੂਬ ਵੀ ਹੈਗੀ।
ਨਾ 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 ਨਾ, ਸਾਡੇ ਸਾਹਮਣੇ ਦੇਖੋ ਆਇਆ।
ਕੋਈ ਡਾਕੂਮੈਂਟ, ਕੋਈ ਹੋਰ ਪ੍ਰੂਫ ਕੋਈ ਮਿਲਿਆ ਹੋਵੇ?
ਨਹੀਂ ਨਹੀਂ, ਫਿਲਹਾਲ ਨਹੀਂ ਆਇਆ। ਅਸੀਂ ਵੇਖ ਕੇ ਤਾਂ ਜੋ ਵੀ ਤਾਂ ਜਾਣਕਾਰੀ ਦੱਸ ਦਾਂਗੇ। ਠੀਕ ਹੈ।
ਕਿਹੜੀ ਜਗ੍ਹਾ ਹੋਇਆ ਸਰ ਐਕਸੀਡੈਂਟ? ਇਹ ਜਗ੍ਹਾ ਦਾ ਨਾਂ ਕੀ, ਲੋਕੇਸ਼ਨ ਕੀ ਹੈ ਇਹ?
ਹਾਂਜੀ,
ਇਹ ਲੋਕੇਸ਼ਨ ਕਿਹੜੀ ਹੈ ਸਰ? ਲੋਕੇਸ਼ਨ ਦੱਸ ਦਿਓ, ਕਿਹੜੀ ਲੋਕੇਸ਼ਨ ਤੇ ਐਕਸੀਡੈਂਟ ਹੋਇਆ?
ਆ ਛੋਟਾ ਹਰੀਪੁਰੇ ਦੇ ਜਿਹੜਾ ਪੁਲ ਚੜ੍ਹਦੇ ਆ, ਉਹਦੇ ਸਾਹਮਣੇ ਜਾਂਦੇ ਲੈਫਟ,
ਹਾਂਜੀ,
ਹਾਂਜੀ।
ਉਸ ਸਾਈਡ ਤੇ ਹੋਇਆ। ਵੇਖੋ ਜੋ ਵੀ ਹੋਇਆ, ਜੋ ਤੁਹਾਡੇ ਸਾਹਮਣੇ ਹੋਊਗਾ, ਤੁਹਾਡੇ ਸਾਹਮਣੇ ਜੋ ਜਾਣਕਾਰੀ ਦੱਸ ਦਿੰਦੇ।
ਸਕੂਟੀ ਤੇ car ਦੇ ਵਿੱਚ ਹੋਇਆ ਜੀ?
ਅਸੀਂ ਫਿਲਹਾਲ ਮੌਕੇ ਤੇ ਆਏ ਆ, ਜੋ ਜਾਣਕਾਰੀ ਤੁਹਾਨੂੰ ਦੱਸ ਦਿੰਦੇ।
ਹਾਂਜੀ। ਸਰ ਲੋਕ ਐਕਸੀਡੈਂਟ ਕਿੰਨਾ ਕਿੰਨਾ ਦੇ ਵਿੱਚ ਹੋਇਆ
ਨਹੀਂ, ਗੱਡੀ ਕਿਹੜੀ ਕਿਹੜੀ ਦਾ ਐਕਸੀਡੈਂਟ ਹੈ?
ਜੈਨ ਗੱਡੀ ਆ, ਅਗਲੇ ਪਾਸੇ ਐਕਟਿਵਾ। ਹੁਣ ਪਤਾ ਨਹੀਂ ਕਸੂਰ ਕਿਹਦਾ, ਇਹ ਵੇਖ ਲੈਂਦੇ ਜੋ ਵੀ ਹੋਊਗਾ। ਜੋ
ਸਰ, ਕੀ ਕੰਡੀਸ਼ਨ ਕੀ ਹੈ ਗੱਡੀਆਂ ਦੀ ਜਿਹੜੀ ਐਕਸੀਡੈਂਟ ਹੋਇਆ?
ਸਰ? ਲੋਕਾਂ ਦਾ
ਯਾਰ ਅਸੀਂ ਆਏ ਆ, ਵੇਖ ਕੇ ਸਾਰਾ ਕੁਝ ਦੱਸ ਦਿੰਦੇ ਜੋ ਕੁਛ
ਕੰਡੀਸ਼ਨ ਕਿਸ ਤਰ੍ਹਾਂ ਦੀ ਹੈ
ਦੇਖ ਤੇ ਤੁਸੀਂ ਲਿਆ, ਤੁਸੀਂ ਥੋੜਾ ਜਿਹਾ ਬਰੀਫ ਕਰ
ਹੈ।
ਸਰ?
ਦਿਓ ਨਾ।
ਅਜੇ ਫਿਲਹਾਲ
ਲੋਕਾਂ ਦਾ ਇਹ ਵੀ ਇਲਜ਼ਾਮ ਹੈ ਕਿ ਪੁਲਿਸ ਕਾਫੀ ਲੇਟ ਬਾਅਦ ਆਈ ਹੈ, ਪੌਣਾ ਘੰਟਾ ਹੋ ਗਿਆ ਐਕਸੀਡੈਂਟ ਹੋਏ ਨੂੰ, ਕਾਫੀ ਦੇਰ ਬਾਅਦ ਆਈ ਹੈ। ਕੀ
ਲੇਟ ਨੇ, ਜੋ ਹੋਇਆ ਐਗਜ਼ੈਕਟਲੀ ਆ ਗਏ ਅਸੀਂ, ਜਿੰਨਾ ਚਿਰ ਸਾਨੂੰ ਇਨਫੋਰਮੇਸ਼ਨ ਮਿਲੀ ਅਸੀਂ ਉੱਥੇ ਪਹੁੰਚ ਗਏ।
ਠੀਕ।
ਠੀਕ ਹੈ।
ਧੰਨਵਾਦ ਸਰ ਜੀ।